ਸਸਿਕਾਹ ਦੋਸਤੋ ਮੈਂ ਉਸੇ ਗੇਟ ਤੇ ਖੜਾ ਜਿੱਥੇ ਹਰਮਨ ਨੇ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਮੁਲਾਜ਼ਮ ਵਾਂਗਰੀ ਸੀ ਪਹਿਲਾਂ ਮੇਰੇ ਨਾਲ ਹਰਮਨ ਠੀਕ ਆ ਇਹ ਪੰਜਾਬ ਦੀ ਉਹ ਸ਼ੇਰਨੀ ਤੀ ਆ ਜਿਹਨੂੰ ਲਗਭਗ ਅੱਜ ਹਰ ਇੱਕ ਪੰਜਾਬੀ ਜਾਣਦਾ ਹਰਮਨ ਆਪਾਂ ਸਿੱਧੇ ਗੱਲ ਤੇ ਆ ਗਏ ਬਾਈ ਤੁਸੀਂ ਕਿਹੜੇ ਪਿੰਡ ਤੋਂ ਹੋ ਠੀਕ ਆ ਕਿ ਪੜਦੇ ਕਿੱਥੋਂ ਤੇ ਜਿਹੜੀ ਪੂਰੀ ਘਟਨਾ ਕਿਵੇਂ ਹੋਈ ਉਹ ਸਾਰੀ ਸਾਰੀ ਵੀਰ ਮੈਂ ਸ਼੍ਰੀ ਅਨੰਦਪੁਰ ਸਾਹਿਬ ਨੂਰੀਪੁਰ ਬੇਦੀ ਦੀ ਰਹਿਣ ਵਾਲੀ ਆਂ ਤੇ ਮੈਂ ਘਰ ਤੋਂ ਆ ਰਹੀ ਸੀ ਤੇ ਮੈਂ ਗੇਟ ਨੰਬਰ 2 ਤੇ ਪਹੁੰਚੀ ਤਾਂ ਇੱਥੇ ਬਹੁਤ ਪੁਲਿਸ ਸੀ ਖੜੀ ਆਪਾਂ ਹੁਣ ਵੀ ਗੇਟ ਨੰਬਰ 2 ਤੇ ਹੀ ਖੜੇ ਆ ਹਾਂਜੀ ਅੱਛਾ ਤੇ ਜਦੋਂ ਮੈਂ ਇੱਥੇ ਆਈ ਤਾਂ ਪੁਲਿਸ ਮੁਜਮਮਾ ਨੇ ਪਹਿਲਾਂ ਮੈਨੂੰ ਤਾਂ ਇਹ ਹੀ ਕਿਹਾ ਕਿ ਤੁਸੀਂ ਆਪਣਾ ਆਈ ਕਾਰਡ ਦਿਖਾ ਦਿਓ ਫਿਰ ਤੁਹਾਨੂੰ ਐਂਟਰੀ ਮਿਲ ਜੂਗੀ ਤੇ ਆਈ ਕਾਰਡ ਦਿਖਾਉਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ ਤੇ ਉਹ ਕਹਿ ਰਹੇ ਸੀ ਕਿ ਤੁਸੀਂ ਥੋੜਾ ਟਾਈਮ ਵੇਟ ਕਰ ਲਓ ਫਿਰ ਤੁਹਾਨੂੰ ਅੰਦਰ ਐਂਟਰੀ ਮਿਲ ਜੂਗੀ ਤੇ ਉਸ ਤੋਂ ਬਾਅਦ ਜਿਹੜੇ ਅੰਦਰ ਸੀ ਉਹਨਾਂ ਨੂੰ ਉਹ ਬਾਹਰ ਭੇਜ ਰਹੇ ਸੀ ਪਰ ਜਿਹੜੇ ਬਾਹਰ ਸੀ ਉਹਨਾਂ ਨੂੰ ਅੰਦਰ ਨਹੀਂ ਸੀ ਆ ਪਰ ਫਿਰ ਵੀ ਬਾਹਰ ਵਾਲੇ ਨੂੰ ਹੀ ਅੰਦਰ ਨਹੀਂ ਸੀ ਐਂਟਰ ਹੋਣ ਦਿੰਦੇ ਤੇ ਉਸ ਤੋਂ ਬਾਅਦ ਉਹ ਜਿਹੜਾ ਛੋਟਾ ਜਿਹਾ ਦਰਵਾਜ਼ਾ ਸੀ ਜਿੱਥੋਂ ਮੈਂ ਅੰਦਰ ਐਂਟਰ ਹੋ ਰਹੀ ਸੀ ਉੱਥੋਂ ਜਿਹੜੇ ਅੰਦਰ ਸੀ ਉਹਨਾਂ ਨੂੰ ਬਾਹਰ ਭੇਜ ਦਿੱਤਾ ਉਹਨਾਂ ਨੇ ਤੇ ਜਦੋਂ ਮੈਂ ਇੱਧਰ ਫਟਾਫਟ ਭੱਜ ਕੇ ਗਈ ਤੇ ਮੈਂ ਇਦੋਂ ਐਂਟਰ ਹੋਣ ਲੱਗੀ ਤਾਂ ਮੈਨੂੰ ਪੁਲਿਸ ਮੁਲਾਜ਼ਮਾ ਨੇ ਰੋਕ ਲਿਆ ਬਾਹਰ ਤੋਂ ਫੜ ਕੇ ਤੇ ਬਾਕੀ ਘਟਨਾ ਇੱਥੋਂ ਦੀ ਹੋਈ ਹੈ ਸਾਰੀ ਤੇ ਮਤਲਬ ਜਿਹੜਾ ਖੂਨ ਖੋਲਾ ਕਿਤੇ ਪ੍ਰੀਪਲਾਨ ਸੀ ਵੀ ਮੈਂ ਜਾ ਕੇ ਜਿਹੜਾ ਹੈਗਾ ਪੁਲਿਸ ਵਾਲੇ ਤੇ ਗੱਲ ਪੈ ਜੂਗੀ ਨਾ ਨਾ ਕੋਈ ਪ੍ਰੀਪਲਾਨ ਨਹੀਂ ਸੀ ਇਹ ਬਸ ਇਹ ਤਾਂ ਉਦੋਂ ਹੀ ਮਤਲਬ ਮੌਕੇ ਤੇ ਹੀ ਹੋ ਗਿਆ ਸਾਰਾ ਕੁਝ ਜਦੋਂ ਤੰਗ ਲੱਗ ਗਿਆ ਮੈਨੂੰ ਕਰਨਾ ਮਤਲਬ ਕਿ ਜਿਹੜਾ ਪੰਜਾਬਣਾ ਦਾ ਜਿਹੜਾ ਖੂਨਾ ਮਾਈ ਭਾਗੋ ਵਾਲਾ ਉਹ ਤਾਂ ਆਪਣੇ ਆਪ ਹੀ ਜਿਹੜਾ ਆਪਣੇ ਆਪ ਹੀ ਉਹ ਤਾਂ ਜਾਗਰੂਕ ਹੋ ਜਾਂਦੇ ਜਦੋਂ ਮਤਲਬ ਰਾਜਨੀਤਿਕ ਲੋਕ ਤੰਗ ਕਰਦੇ ਸਾਨੂੰ ਕੱਦ ਜਦੋਂ ਘਰੋਂ ਆ ਰਹੇ ਸੀਗੇ ਉਦੋਂ ਪਤਾ ਸੀਗਾ ਤੁਹਾਨੂੰ ਕਿ ਯੂਨੀਵਰਸਿਟੀ ਬੰਦ ਹੋ ਜੂਗੀ ਹਾਂਜੀ ਮੈਨੂੰ ਪਤਾ ਸੀ ਕਿ ਯੂਨੀਵਰਸਿਟੀ ਬੰਦ ਹੈ ਦੋ ਦਿਨਾਂ ਦੀ ਛੁੱਟੀ ਕੀਤੀ ਹੋਈ ਹੈ ਯੂਨੀਵਰਸਿਟੀ ਦੇ ਵਿੱਚ ਪਰ ਮੈਂ ਘਰੋਂ ਇਸ ਕਰਕੇ ਐਸੀ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਧਰਨੇ ਤੇ ਜਾਣਾ ਵੀ ਮੈਂ ਉੱਥੇ ਹਾਜ਼ਰ ਹੋਵਾਂ ਤੇ ਤੁਸੀਂ ਇੱਥੇ ਕਿਹੜੇ ਡਿਪਾਰਟਮੈਂਟ ਦੇ ਵਿੱਚੋਂ ਮੈਂ ਐਨਥਰੋਪੋਲੋਜੀ ਡਿਪਾਰਟਮੈਂਟ ਦੀ ਸਟੂਡੈਂਟ ਵੈਸੇ ਕਿਉਂਕਿ ਮੈਂ ਵੀ ਪਹਿਲਾਂ ਕੁੜੀ ਤੋਂ ਪੁੱਛਿਆ ਅਸਲ 'ਚ ਪੋਸਟਪਾਰਟ ਕਰਦੀ ਆ ਭਾਈ ਹੈਨਾ ਹਾਂਜੀ ਤਾਂ ਕਰਕੇ ਤਾਂ ਮੈਂ ਕਿਹਾ ਵੀ ਜਿਹੜੇ ਹਿਸਾਬ ਨਾਲ ਭਾਈ ਜਿਹੜਾ ਆਪਾਂ ਗੱਲ ਕਰਕੇ ਪਰ ਦੇਖਿਆ ਜੋ ਏਡੇ ਏਡੇ ਜਿਹੜੀਆਂ ਪੁਲਿਸ ਮੁਲਾਜ਼ਮਾਂ ਨੂੰ ਵਕਤ ਪਾ ਰਖਿਆ ਉਸ ਤੋਂ ਬਾਅਦ ਘਰਦਿਆਂ ਦਾ ਕੀ ਰਿਐਕਸ਼ਨ ਆ ਬਾਈ ਘਰਦਿਆਂ ਦਾ ਇਹੀ ਰਿਐਕਟ ਸੀ ਕਿ ਤੂੰ ਮਤਲਬ ਐਨੇ ਪੁਲਿਸ ਮੁਲਾਜ਼ਮਾਂ ਦੇ ਵਿੱਚ ਵੀ ਇਕੱਲੀ ਸੀ ਤੂੰ ਵੀ ਆਪਣੇ ਹੱਕ ਲਈ ਖੜੀ ਹੋ ਤੇ ਤੂੰ ਫਿਰ ਵੀ ਅੰਦਰ ਐਂਟਰੀ ਕੀਤੀ ਉਹਨਾਂ ਨੇ ਸਾਰਿਆਂ ਨੇ ਮੈਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ ਕਿ ਹਾਂ ਤੂੰ ਆਪਣੇ ਹੱਕ ਲਈ ਖੜੀ ਜਿੱਤੀ ਉੱਥੇ ਵੀ ਐਵੇਂ ਤੂੰ ਆਪਣੇ ਹਮੇਸ਼ਾ ਹੱਕ ਲਈ ਖੜੀ ਜਿਹੜਾ ਤੁਹਾਡੇ ਕਲਾਸਮੇਟ ਨੇ ਜਾਂ ਬੈਚਮੇਟ ਨੇ ਜਾਂ ਆਪਾਂ ਕੀ ਹੋਸਟਲਰ ਨੇ ਫਿਰ ਉਹ ਕੁੜੀਆਂ ਹੁਣ ਕੀ ਕਹਿੰਦੀਆਂ ਸਾਰੀਆਂ ਹੀ ਕਹਿ ਰਹੀਆਂ ਕਿ ਤੂੰ ਵਧੀਆ ਕੀਤਾ ਵਧੀਆ ਬੋਲੀ ਸਾਰੇ ਹੌਸਲਾ ਦੇ ਰਹੇ ਨੇ ਠੀਕ ਹੈ ਤੇ ਹੁਣ ਜਿਵੇਂ ਮਾਲਾ ਹਜੇ ਤਾਂ ਹਜੇ ਵੀ ਜਿਹੜਾ ਧਰਨਾ ਚੱਲ ਰਿਹਾ ਹੈ ਨਾ ਮਾਲਾ 10 ਤਰੀਕ ਵੀ ਲੰਘ ਗਈ ਅੱਜ ਵੀ ਜਿਹੜੇ ਹੈਗੇ ਆ ਕਾਲ ਦਿੱਤੀ ਸੀ ਮਾਲਾ 12 ਵੀ ਹੋ ਗਈ ਹੈ ਅੱਜ ਵੀ ਵੀ ਸੀ ਨਾਲ ਮੀਟਿੰਗ ਤੇ ਬੈਸਟ ਆ ਰਹੀ ਹੈ ਕਿ ਸੋਚਦੇ ਹਾਂ ਵੀ ਆਉਣ ਵਾਲਾ ਭਵਿੱਖ ਕਿਦਾਂ ਹੋਊਗਾ ਧਰਨਾ ਦੁਬਾਰਾ ਲੋਕਾਂ ਨੂੰ ਸੱਦਣਾ ਪਊਗਾ ਤੇ ਜਿੱਥੇ ਤੱਕ ਲੱਗਦਾ ਹੈ ਹਲਾ ਉਹਨਾਂ ਨੇ ਕਿਹਾ ਕਿ ਇੱਕ ਦੋ ਦਿਨ ਤੱਕ ਵੀ ਤੁਹਾਨੂੰ ਦੱਸ ਦਿੰਨਾ ਵੀ ਕੀ ਬਣਦਾ ਤੇ ਬਾਕੀ ਜੇ ਹਲਾ ਉਹ ਨਾ ਮੰਨੇ ਤਾਂ ਧਰਨਾ ਇੱਦੇ ਚੱਲਣਾ ਕਰਨਾ ਇਦਾਂ ਹੀ ਹਾਂਜੀ ਫਿਰ ਜਿਆਦਾ ਵੱਡੇ ਪੱਧਰ ਤੇ ਇਕੱਠ ਕਰਨਾ ਹੁਣ ਫਿਰ ਹਰਮਨ ਪਾਰਟਿਸਪੇਸ਼ਨ ਪੂਰੀ ਅੱਗੇ ਨਾਲੋਂ ਜਿਆਦਾ ਜਾਂਦੀ ਹੈ ਉੱਥੇ ਧਰਨੇ ਤੇ ਹਾਂਜੀ ਅੱਗੇ ਨਾਲੋਂ ਥੋੜਾ ਜਿਆਦਾ ਜਾਂਦੀ ਹੈ ਅਜਾ ਤੇ ਫਿਰ ਮਾਲਾ ਹੁਣ ਤੈਨੂੰ ਜਦੋਂ ਸਾਰੇ ਦੇਖਦੇ ਆ ਮਿਲਦੇ ਆ ਤਾਂ ਕੀ ਜਦੋਂ ਮੈਨੂੰ ਬਹੁਤ ਜਿਆਦਾ ਵੀ ਮਾਣ ਮਹਿਸੂਸ ਹੁੰਦਾ ਕਿ ਸਾਰੇ ਪੰਜਾਬ ਦੇ ਨੌਜਵਾਨ ਹੈ ਨਾ ਸਿਆਣੇ ਸਾਰੇ ਵੀ ਮੇਰੇ ਨਾਲ ਖੜੇ ਥੋੜਾ ਹੋਰ ਆਪ ਨੂੰ ਹੌਸਲਾ ਮਿਲਦਾ ਕਿ ਹਾਂ ਵੀ ਮੈਂ ਹੋਰ ਆਪਣੇ ਪੰਜਾਬ ਲਈ ਕੁਝ ਕਰਾਂ ਜਦੋਂ ਇੱਥੋਂ ਤੁਸੀਂ ਐਂਟਰ ਹੋਏ ਫਿਰ ਤੁਹਾਡਾ ਅਸਲ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਆਹ ਦੋ ਨੰਬਰ ਆਪਾਂ ਕੇ ਗੇਟ ਹੈ ਇਸੇ ਗੇਟ ਦੇ ਵਰਗਾ ਦੂਸਰੇ ਪਾਸੇ ਕਿਹੜਾ ਉੱਥੋਂ ਦੇਣਾ ਰਮਨ ਤੁਸੀਂ ਉੱਪਰ ਚੜ ਰਹੇ ਸੀ ਤੁਹਾਨੂੰ ਕੱਢ ਰਹੇ ਸੀ ਆਸ ਦੇ ਵਿੱਚ ਇਹ ਕੁੜੀ ਦਾ ਜੇ ਆਪਾਂ ਕਹਿੰਦੇ ਹੋਸਟਲ ਹੋਸਟਲ ਨੰਬਰ 2 ਆ ਬਿਲਕੁਲ ਨਾਲ ਹੀ ਜਾਂਦਾ ਹੈ ਨਾ ਹੋਸਟਲ ਹੀ ਜਾਣਾ ਸੀਗਾ ਮਤਲਬ ਕੀ ਆ ਵੀ ਕਿਉਂਕਿ ਆਪਦੇ ਜਿਹੜਾ ਹੈਗਾ ਸਹੀ ਆਪਦੇ ਘਰ ਜਾ ਰਹੀ ਸੀ ਕਿਉਂਕਿ ਹੋਸਟਲ ਹਰੇਕ ਦਾ ਘਰ ਹੀ ਹੁੰਦਾ ਤੇ ਜਦੋਂ ਘਰੋਂ ਰੋਕਦਾ ਫਿਰ ਉੱਥਾ ਜਿਹੜਾ ਹੈਗਾ ਪਾਰਾ ਵਦਨਾ ਲਾਜ਼ਮੀ ਹੋ ਜਾਂਦਾ ਪਰ ਇੱਕ ਗੱਲ ਹੈਗੀ ਆ ਵੀ ਜਦੋਂ ਹਰਮਨ ਵਰਗੀਆਂ ਜਿਹੜੀਆਂ ਧੀਆਂ ਜਦੋਂ ਤੱਕ ਪੰਜਾਬ ਦੇ ਵਿੱਚ ਹੈਗੀਆਂ ਨਾ ਕਿਉਂਕਿ ਪੰਜਾਬੀ ਖੂਨ ਆ ਬਾਗੀ ਖੂਨ ਆ ਇਹ ਕਦੇ ਵੀ ਖੋਲ ਜਾਂਦਾ ਹਣਾ ਤੇ ਜਦੋਂ ਮੰਨ ਲਓ ਹੁਣ ਤੁਹਾਡੇ ਜਿਹੜਾ ਤੁਸੀਂ ਮੰਨ ਲਓ ਪੋਸਟ ਮਾਰਟਮ ਦੀ ਡਿਗਰੀ ਕਰਦੇ ਹੋ ਤੁਹਾਡਾ ਕਿਹੜਾ ਸਾਲ ਆ ਬਈ ਬੈਚਲਰ ਆ ਜਾਂ ਮਾਸਟਰ ਆ ਤੁਹਾਡਾ ਮੇਰਾ ਸੈਕਿੰਡ ਇਅਰ ਹੈ ਬੈਚਲਰ ਬੈਚਲਰ ਆ ਹਾਂਜੀ ਮੰਨ ਲਓ ਕੇ ਤੇਰੀ ਉਮਰ ਹੁਣ ਵਰਤਮਾਨ ਕਿੰਨੀ ਹੋਣੀ ਆ 20 ਸਾਲ ਮੇਰੀ 19 ਸਾਲ ਹੈ 19 ਸਾਲ ਹੈ ਤੇ ਦੇਖ ਲਓ 19 ਸਾਲ ਦੀ ਜਿਹੜੀ ਕੁੜੀ ਨੇ ਪੂਰੀ ਜਿਹੜੀ ਗੱਲ ਆ ਆਪਾਂ ਕੀ ਕਹੇ ਚੰਡੀਗੜ੍ਹ ਪੁਲਿਸ ਵੰਗਾਰਤੀ ਸੀਗੀ ਹਣਾ ਤਾਂ ਵੈਸੇ ਤੁਹਾਨੂੰ ਪਤਾ ਕਿ ਜਦੋਂ ਆਪਣੇ ਪੰਜਾਬ ਵਾਲੇ ਆਉਂਦੇ ਵੀ ਆ ਤਾਂ ਮੇਰੇ ਵਰਗੇ ਪਹਿਲਾਂ ਹੀ ਬੈਲਟਾਂ ਲਾ ਲੈਦੇ ਵੀ ਚੰਡੀਗੜ੍ਹ ਪੁਲਿਸ ਵਾਲਾ ਇੱਕ ਚਲਾਣਾ ਨਾ ਕੱਟ ਦੇਣਾ ਹਾਂ ਤੇ ਤੂੰ ਵੈਸੇ ਜਿਹੜਾ ਹੈਗਾ ਪੂਰੀ ਪੁਲਿਸ ਨੂੰ ਵਕਤ ਪਾ ਰੱਖਿਆ ਕਿਉਂਕਿ ਉਹ ਸਾਨੂੰ ਜਦੋਂ ਤੰਗ ਹੀ ਕਰ ਰਹੀ ਸੀ ਫਿਰ ਸਾਡਾ ਵਕਤ ਪਾਣਾ ਵੀ ਇਹਨਾਂ ਨੂੰ ਲਾਜ਼ਮੀ ਸੀ ਵੀ ਐਵੇਂ ਸਾਡੇ ਤੇ ਧੱਕਾ ਕਰੀ ਜਾਂਦੇ ਫਿਰ ਸਾਡਾ ਵੀ ਵੱਧ ਛੜ ਕੇ ਉਹਨਾਂ ਦੇ ਉੱਤੇ ਚੜ੍ਹ ਜਾਂਦੇ ਉਹਦੇ ਹੋਸਟਲਰ ਨੇ ਹੈਨਾ ਕਿਉਂਕਿ ਤੁਹਾਡੇ ਕਿਉਂਕਿ ਮੰਨ ਲਓ 18-20 ਤੁਹਾਡੀ ਜਿਵੇਂ 18-19 ਸਾਲ ਉਮਰ ਆ ਘੱਟ ਖਾਸ ਕਰਕੇ ਜਿਹੜੇ ਬੈਚਲਰ ਡਿਗਰੀ ਵਾਲੇ ਜਿਨ੍ਹਾਂ ਨੇ ਫਰਸਟ ਮਾਸਟਰ ਕਰਨੀ ਹੁੰਦੀ ਹੈ ਨਾ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਉਹ ਕਦਮ ਵੀ ਫੂਕ ਫੂਕ ਕੇ ਰੱਖਦੇ ਵੀ ਯਾਰ ਕਿਤੇ ਕੋਈ ਲੈਕਚਰ ਸ਼ਾਰਟ ਜਣਾ ਹੋ ਜਾਣ ਕਿਤੇ ਕੋਈ ਇਹੋ ਜੀ ਗੱਲ ਨਾ ਆ ਜੇ ਕਿ ਮੇਰੇ ਕਿਉਂਕਿ ਇੰਟਰਨਲ ਮਾਰਕਸ ਵੀ ਹੁੰਦੇ ਹੋਣੇ ਆਂ ਇਹ ਕੱਟੇ ਨਾ ਜਾਣ ਹਨਾ ਕਿੱਦਾਂ ਦਾ ਦਬਾਰਾ ਇਹਦਾ ਜਿਹੜਾ ਮੰਨ ਲਓ ਆਪਾਂ ਕਿ ਸਟੂਡੈਂਟਾਂ ਦੇ ਉੱਪਰ ਜਦੋਂ ਪੜ ਰਹੇ ਹੁੰਦੇ ਆ ਤੇ ਪਹਿਲੀ ਗੱਲ ਤੇ ਇਹ ਕਿ ਮਤਲਬ ਇਹ ਜੇ ਸਾਨੂੰ ਤੰਗ ਕਰਨਗੇ ਇਹ ਸਾਡੀ ਮਤਲਬ ਪੰਜਾਬ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਦੀ ਹੈ ਤੇ ਇਹ ਸਾਨੂੰ ਇੱਥੇ ਮਤਲਬ ਪੜਨ ਲਈ ਰੋਕ ਰਹੇ ਇੱਕ ਤਰ੍ਹਾਂ ਵੀ ਇਹ ਜੇ ਅੱਗੇ ਹੋਰ ਪੜ ਗਏ ਤਾਂ ਇਹਨਾਂ ਨੂੰ ਹੋਰ ਆਪਣੇ ਵਾਰਾ ਪਤਾ ਲੱਗਣਾ ਆਪਣੇ ਹੱਕ ਇਹਨਾਂ ਨੂੰ ਲੈਣ ਲੈਣੇ ਪਤਾ ਲੱਗ ਜਾਣਾ ਕਿ ਇਹਨਾਂ ਨੇ ਆਪਣੇ ਹੱਕ ਕਿਵੇਂ ਲੈਣੇ ਤੇ ਇਸ ਕਰ ਇਸ ਕਰਕੇ ਸਾਡੀ ਜਿਹੜੀ ਸਰਕਾਰ ਹੈ ਮਤਲਬ ਬਹੁਤ ਭੈੜੀ ਸਰਕਾਰ ਹੈ ਕਿ ਜਿਹੜੀ ਮਤਲਬ ਪੰਜਾਬ ਦੇ ਨਾਲ ਹੀ ਨਹੀਂ ਖੜੀ ਪੰਜਾਬ ਦੀ ਸਰਕਾਰੀ ਇੱਕ ਪੰਜਾਬ ਦੇ ਨਾਲ ਹੀ ਨਹੀਂ ਖੜ ਰਹੀ ਉਹ ਵੀ ਕੇਂਦਰ ਸਰਕਾਰ ਦੇ ਨਾਲ ਹੀ ਖੜੀ ਮਾਲਕ ਇਹ ਤੋਂ ਜਿਹੜੇ ਕਹਿੰਦੇ ਪੰਜਾਬ ਵਾਲੇ ਪੰਜਾਬਨਾ ਜਿੱਦੇ ਉਹਦੇ ਖੜੇ ਸੋ ਤਾਂ ਇਕੱਲੇ ਚੰਡੀਗੜ੍ਹ ਪੁਲਿਸ ਸੀ ਜਾਂ ਪੰਜਾਬ ਪੁਲਿਸ ਵੀ ਸੀਗੀ ਉੱਥੇ ਸਿਰਫ ਚੰਡੀਗੜ੍ਹ ਪੁਲਿਸ ਹੀ ਸੀ ਪੰਜਾਬ ਪੁਲਿਸ ਨਹੀਂ ਸੀ ਠੀਕ ਹੈ ਤੇ ਜਦੋਂ ਮੰਨ ਲਓ ਤੁਹਾਨੂੰ ਜਦੋਂ ਜਿਹੜਾ ਟੱਕੇ ਵੱਜ ਰਹੇ ਸੀਗੇ ਕੌਕੀ ਸ਼ੁਰੂ ਜੀ ਤਾਂ ਬੰਦ ਨਾ ਹੀ ਹੁੰਦਾ ਵੀ ਪੁਲਿਸ ਨਾਲ ਪੰਗਾ ਲੈ ਲੈ ਇਕੱਲੀ ਆ ਮੈਂ ਹੌਸਲਾ ਫਿਰ ਆਪਦੇ ਅੰਦਰੋਂ ਮਿਲਿਆ ਤੇ ਅਸ ਪਿਛਲੇ ਤੁਹਾਨੂੰ ਹੱਲਾਸ਼ੇਰੀ ਤਰ੍ਹਾਂ ਵੀ ਹਾਰਮਨ ਜਾ ਅੰਦਰ ਕੋਈ ਨਹੀਂ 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 ਮਤਲਬ ਖੁਦ ਨੂੰ ਦੇਖ ਕੇ ਹੀ ਆਪ ਨੂੰ ਹੌਸਲਾ ਮਿਲਿਆ ਕਿ ਹਾਂ ਵੀ ਸਾਡੇ ਗੁਰੂਆਂ ਨੇ ਇੰਨਾ ਕੁਝ ਕੀਤਾ ਵੀ ਇਹ ਜਿਵੇਂ ਮੇਰੇ ਉੱਤੇ ਧੱਕਾ ਕਰ ਰਹੇ ਸੀ ਮੈਂ ਉੱਥੇ ਮਤਲਬ ਇਹਨਾਂ ਨੂੰ ਪਹਿਲਾਂ ਪਿਆਰ ਨਾਲ ਵੀ ਪੇਸ਼ ਆਈ ਸੀ ਵੀ ਮੈਨੂੰ ਤੁਸੀਂ ਅੰਦਰ ਐਂਟਰੀ ਦੇ ਦਿਓ ਪਰ ਇਹਨਾਂ ਨੇ ਉਸ ਦੇ ਬਾਵਜੂਦ ਵੀ ਮੈਨੂੰ ਅੰਦਰ ਐਂਟਰੀ ਨਹੀਂ ਦਿੱਤੀ ਇਹਨਾਂ ਨੇ ਮੇਰੇ ਉੱਤੇ ਧੱਕਾ ਲਾ ਕੇ ਕਰਨ ਮੈਨੂੰ ਖਿੱਚਣ ਲਾਪ ਖਿੱਚਣ ਤੋਂ ਲਾਪੇ ਮੈਨੂੰ ਉਸ ਤੋਂ ਬਾਅਦ ਹੀ ਮੇਰੇ ਥੋੜਾ ਜਿਆਦਾ ਖੂਨ ਖੋ ਰਿਆ ਸੀ ਤੇ ਜਦੋਂ ਕਿਹਾ ਤੋ ਬਾਹ ਛੱਡ ਕਹਿ ਕੇ ਦਿਖਾਈ ਬਾਹ ਛੱਡਦੇ ਨਹੀਂ ਤਾਂ ਆਪਣਾ ਹਿਸਾਬ ਲਾ ਲਈ ਅਚਾ ਕਿ ਹਿਸਾਬ ਲਾ ਲਈ ਫਿਰ ਤਾਂ ਇਹੀ ਸੀ ਵੀ ਜੇ ਵੀ ਮੈਨੂੰ ਤੰਗ ਕਰਦੇ ਵੱਧ ਵੱਧ ਕੀ ਹੋਣਾ ਸੀ ਥੋੜੀ ਹੱਥੋਪਾਈ ਹੋਣੀ ਸੀ ਵੀ ਹਾਂ ਵੀ ਫੋਰਸਫੁਲੀ ਥੋੜਾ ਵੀ ਮੈਨੂੰ ਅੰਦਰ ਐਂਟਰੀ ਨਹੀਂ ਮਿਲਦੀ ਵਾ ਅਜਾ ਜੋ ਮੇਰੇ ਨਾਲ ਵੀ ਮਾਲਾ ਵੀ 1921 ਪਾ ਦਿੱਤਾ ਹਾਂਜੀ 1931 ਕਹਿੰਦੇ ਨੇ ਹਣਾ ਤੇ ਹਰ ਮੈਂ ਹੁਣ ਮਾਲਾ ਵੀ ਜਿਹੜਾ ਅੱਗੇ ਤਰਾ ਕੀ ਭੇਖਾ ਬਾਈ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਜ਼ਿੰਦਗੀ ਚ ਕੀ ਬਣਾਉਣਾ ਚਾਹੁੰਦੇ ਹੋ ਜ਼ਿੰਦਗੀ ਚ ਦਈਏ ਕਿ ਆਪਣਾ ਪੰਜਾਬ ਸੁਧਾਰਨਾ ਹੈ ਆਪਣੇ ਪੰਜਾਬ ਦੇ ਜਿੰਨੇ ਵੀ ਸਾਰੇ ਐ ਵੀ ਆਪਣੇ ਹੱਕ ਕਿਸੇ ਨੂੰ ਲੈਣ ਨਹੀਂ ਦੇਣੇ ਵੀ ਜਿੱਥੇ ਸਾਡਾ ਪੰਜਾਬ ਖੋਣ ਦੀ ਜ਼ਰਤ ਕਰੂਗੇ ਉੱਥੇ ਅਸੀਂ ਇਹਨਾਂ ਨੂੰ ਖੜੇ ਮਿਲੂਗੇ ਅੱਛਾ ਤੁਸੀਂ ਉੱਥੇ ਖੜੇ ਮਿਲੋਗੇ ਕੀ ਜਿਹੜਾ ਹੁਣ ਇਹ ਜਿਹੜੀ ਇੱਕ ਤਰ੍ਹਾਂ ਚ ਪੋਲੀਟੀਕਲ ਹੁਣ ਚੇਂਜ ਆਈ ਹੈ ਕਿ ਇਹ ਆਏ ਧਰਨੇ ਤੋਂ ਪਹਿਲਾਂ ਵੀ ਸੀ ਕੱਲ੍ਹ ਦੀ ਘਟਨ ਤੋਂ ਪਹਿਲਾਂ ਵੀ ਸੀ ਕਿ ਤੇ ਜਿਹੜੀ ਹੁਣ ਕੱਲ੍ਹ ਤੋਂ ਜ਼ਿਆਦਾ ਆ ਰਹੀ ਹੈ ਕੱਲ੍ਹ ਤੋਂ ਥੋੜੀ ਜ਼ਿਆਦਾ ਆ ਰਹੀ ਮਨ ਲੱਕੀਤ ਮਾਰ ਦੇ ਵਿੱਚ ਆ ਰਿਹਾ ਲਗਾਤਾਰ ਵੀ ਹਾਂ ਹੁਣ ਮੈਂ ਮੋਂਡੇ ਦੇ ਨਾਲ ਮੋਂਡੇ ਲੱਗ ਆਪਣੇ ਪੰਜਾਬ ਦੇ ਨਾਲ ਖੜਾ ਵੀ ਮੇਰੀ ਹੁਣ ਆਵਾਜ਼ ਆ ਲੋਕ ਸੁਣਦੇ ਆ ਮੈਨੂੰ ਸਪੈਹਚਾਨਦੇ ਆ ਮੈਨੂੰ ਸੁਣਦੇ ਆ ਵੀ ਪੰਜਾਬ ਮੇਰੇ ਨਾਲ ਖੜਾ ਤਾਂ ਹੁਣ ਵੀ ਮੈਨੂੰ ਵੀ ਚਾਹੀਦਾ ਕਿ ਮੈਂ ਵੀ ਆਪਣੇ ਪੰਜਾਬ ਦੇ ਨਾਲ ਖੜਾ ਹੋਰ ਵੱਧ ਚੜਕੇ ਤੇ ਹੁਣ ਕਿਸ ਤਰ੍ਹਾਂ ਜਿਹੜਾ ਮੋਟੀਵੇਟ ਕਰਦਾ ਹਾਂ ਜਿਹੜਾ ਸਟੂਡੈਂਟਸ ਨੂੰ ਕਿਉਂਕਿ ਤੁਹਾਡੇ ਜਿਹੜੇ ਖਾਸ ਕਰਕੇ ਬੈਚਲਰ ਡਿਗਰੀਆਂ ਵਾਲੇ ਕਿਉਂਕਿ ਦੇਖੋ ਵੀ ਜਿਹੜੇ ਧਰਨੇ ਨੂੰ ਲੀਡ ਕਰਦੇ ਆ ਨਾ ਆਪਾਂ ਨੂੰ ਪਤਾ ਚਲੋ ਆਪਾਂ ਇੱਥੇ ਲਗਾਤਾਰ ਕਵਰੇਜ ਕਰਦੇ ਆ ਵੀ ਜ਼ਿਆਦਾਤਰ ਉਹ ਆ ਜਿਹਨਾਂ ਦੀਆਂ ਦੋ ਦੋ ਮਾਸਟਰ ਹੋ ਚੁੱਕੀਆਂ ਹਨ ਉਹ ਜ਼ਿਆਦਾ ਕਰਦੇ ਆ ਕਿਉਂਕਿ ਉਹਨਾਂ ਨੂੰ ਜਾਂ ਜਿਹੜੇ ਸਿੱਧੇ ਪੋਲੀਟੀਕਲ ਤੌਰ ਤੇ ਇਨਵ ਪਰ ਤੁਹਾਡੇ ਵਰਗੇ ਜਿਹੜੇ ਸਿੱਧੇ ਸਟੂਡੈਂਟ ਹੈ ਜਿਹੜੇ ਪੜ ਰਹੇ ਆ ਹਨਾ ਜਿਨ੍ਹਾਂ ਨੂੰ ਪੜ੍ਹਾਈ ਤੱਕ ਮਤਲਬ ਆ ਉਹ ਪਾਰਟਿਸਪੇਸ਼ਨ ਅਜੇ ਉਹਨਾਂ ਲੰਮਾ ਇਹਨਾਂ ਨਾ ਤਾਂ ਇਹਨਾਂ ਲੰਮਾ ਸਹਿਮਾ ਦਿੱਤਾ ਜਾ ਸਕਦਾ ਕਿਉਂਕਿ ਫਿਰ ਪੜ੍ਹਾਈ ਦਾ ਨੁਕਸਾਨ ਹੁੰਦਾ ਫਿਰ ਉਹਨਾਂ ਨੂੰ ਕਿਵੇਂ ਹੁਣ ਤੁਸੀਂ ਜਿਹਦਾ ਹੈਗਾ ਮੋਟੀਵੇਟ ਕਰਦੇ ਹੋ ਸਾਰਿਆਂ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗੀ ਮਤਲਬ ਐਸੀ ਕਾਫੀ ਕੁੜੀਆਂ ਨੇ ਵੀ ਕਿਹਾ ਕਿ ਤੁਸੀਂ ਵੱਧ ਚੜ ਕੇ ਵੀ ਧਰਨੇ ਤੇ ਜਾਓ ਵੀ ਤੁਸੀਂ ਉੱਥੇ ਵੀ ਹਾਜ਼ਰ ਹੋਵੋ ਵੀ ਆਪਣੇ ਹੱਕ ਲਈ ਖੜੋ ਪਰ ਕੁੜੀਆਂ ਫਿਰ ਵੀ ਧਰਨੇ ਤੇ ਨਹੀਂ ਜਾ ਰਹੀਆਂ ਉਹਨਾਂ ਨੂੰ ਮਤਲਬ ਆਪਣੀ ਪੜ੍ਹਾਈ ਵੀ ਠੀਕ ਹੈ ਵੀ ਪੜ੍ਹਨ ਵੀ ਪਰ ਆਪਣੇ ਹੱਕ ਹੈ ਜਿਹੜੇ ਉਹ ਆਪਣੇ ਹੱਕ ਲੈਣ ਜਾਣਣ ਵੀ ਅਸੀਂ ਆਪਣੇ ਹੱਕ ਕਿੱਦਾਂ ਲੈਣੇ ਵੀ ਕੋਈ ਸਾਡੇ ਹੱਕ ਖੋਹ ਰਿਹਾ ਵੀ ਅਸੀਂ ਆਪਣੇ ਹੱਕ ਨੂੰ ਕਿੱਦਾਂ ਵੀ ਜਾਣਾ ਵੀ ਕੋਈ ਸਾਡਾ ਹੱਕ ਨਾ ਖੋਵੇ ਤੇ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਉਹ ਵੱਧ ਚੜਕੇ ਧਰਨੇ ਉੱਤੇ ਜਾਣ ਆਪਣੇ ਹੱਕ ਰੋਕਣ ਦੀ ਸਾਡਾ ਕੋਈ ਹੱਕ ਨਾ ਖੋਵੇ ਤੇ ਬਾਕੀ ਕਈ ਵਾਰੀ ਕੁੜੀਆਂ ਦੇ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਨਹੀਂ ਹੌਸਲਾ ਮਿਲਦਾ ਵੀ ਤੁਸੀਂ ਇੱਧਰ ਧਰਨੇ ਤੇ ਜਾਣਾ ਵੀ ਸੋ ਗੱਲਾਂ ਬਾਤਾਂ ਹੋ ਜਾਂਦੀਆਂ ਪਰ ਫਿਰ ਵੀ ਥੋੜੇ ਵੀ ਕਰਦੇ ਨੂੰ ਵੀ ਹੌਸਲਾ ਦੇਣਾ ਚਾਹੀਦਾ ਵੀ ਸਾਡਾ ਬੱਚਾ ਹੈ ਨਾ ਵੀ ਉਹ ਸਿੱਧੇ ਰਾਹ ਤੇ ਚੱਲੇ ਵੀ ਉਹ ਧਰਨੇ ਤੇ ਜਾਣ ਆਪਣੇ ਹੱਕ ਵੀ ਲੈਣ ਵੀ ਕਿਵੇਂ ਲੈਣੇ ਅ ਇੱਕ ਇਹ ਵੀ ਗੱਲ ਆ ਜਦੋਂ ਮੰਨ ਲਓ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਾ ਵੀ ਮੈਂ ਇਨੀ ਵਾਇਰਲ ਹੋ ਗਿਆ ਕਿਹਦਾ ਫੋਨ ਸਭ ਤੋਂ ਆਇਆ ਪਹਿਲਾਂ ਆਇਆ ਤੇ ਕਿਹਦੇ ਫੋਨ ਦੇ ਹੌਸਲੇ ਤੇ ਤੁਹਾਨੂੰ ਸਭ ਤੋਂ ਵੱਧ ਕੁਝ ਹੋਈ ਯਾਰ ਹਾਂ ਸਭ ਤੋਂ ਪਹਿਲੇ ਤਾਂ ਮੰਮਾ ਦਾ ਹੀ ਫੋਨ ਆਇਆ ਸੀ ਤੇ ਜਦੋਂ ਉਹਨਾਂ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਕਿ ਤੇਰੀਆਂ ਇੱਧਰ ਦਬੀ ਵੀਡੀਓਜ਼ ਪੈਗੀਆਂ ਤੇ ਉਹਨਾਂ ਨੇ ਥੋੜਾ ਮੈਨੂੰ ਹੌਸਲਾ ਹੋਰ ਦਿੱਤਾ ਵੀ ਹਾਂ ਵੀ ਤੂੰ ਵੀ ਵਧੀਆ ਕੀਤਾ ਚੰਗਾ ਕੰਮ ਕੀਤਾ ਵੀ ਤੂੰ ਖੜੀ ਇੱਥੇ ਲੜੀ ਤੇ ਬਾਪੂ ਦਾ ਕੀ ਵੈਕਸ਼ਨ ਬਾਪੂ ਦਾ ਵੀ ਬਹੁਤ ਵਧੀਆ ਉਹ ਵੀ ਬਹੁਤ ਹੌਸਲਾ ਦਿੰਦੇ ਹੁਣ ਮੈਨੂੰ अच्छा हां जी ਤੇ ਹੁਣ ਫਿਰ ਲਗਾਤਾਰ মিডিਆ ਮੇਰੇ ਵਰਗੇ ਫੋਨ ਕਰਦੇ ਰਹਿੰਦੇ ਆ ਬਾਈ ਹਾਂ ਜੀ ਕਰੀ ਜਾਂਦੇ ਫੋਨ ਤੇ ਲਗਾਤਾਰ ਤੁਹ ਫਿਰ ਜੜਾ ਹੈਗਾ ਆਉਦੀ ਗੱਲ ਵੀ ਰੱਖਦੇ ਆ ਸੋ ਹੁਣ ਕੀ ਲੱਗਦਾ ਜ਼ਿੰਮੇਵਾਰੀਆਂ ਵਧੀਆਂ ਅੱਗੇ ਨਾਲੋਂ ਅੱਗੇ ਨਾਲੋਂ ਥੋੜੀਆਂ ਹੋਰ ਜ਼ਿੰਮੇਵਾਰੀਆਂ ਵਧ ਗਈਆਂ ਸੋ ਵਾਕਈ ਬਾਈ ਜੇ ਗੱਲ ਕਰਗੇ ਹਰਮਣ ਦੀ ਤਾਂ ਹਰਮਣ ਇੱਕ ਆਪਾਂ ਕਹੇ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਆ ਭਾਵੇਂ ਕੱਦ ਕਾਠ ਨਾਲੋਂ ਭਾਵੇਂ ਹਜੇ ਨਾ ਕੋਈ ਕੋਕ 18 ਸਾਲ ਛੋਟੀ ਹੈ ਉਮਰ ਦੀ ਵੀ ਛੋਟੀ ਹੈ ਤੇ ਆਪਾਂ ਕਹੇ ਗਏ ਪਰ ਗੱਲ ਇਹ ਆ ਵੀ ਪ੍ਰਮਾਤਮਾ ਨੇ ਜੀਤੋ ਕੁਝ ਕਰਾਉਣਾ ਹੁੰਦਾ ਕਰਾ ਦੇਣਾ ਸੋ ਹਰਮਨ ਦੇ ਹੌਸਲੇ ਸਲਾਮ ਆ ਹਰਮਨ ਨੂੰ ਦੇਖ ਕੇ ਕਿਉਂਕਿ 18-19 ਸਾਲ ਦੀ ਕੁੜੀ ਹੈ ਤਾਂ ਦੇਖ ਲਓ ਜਿਹਨੇ ਪੂਰਾ ਚੰਡੀਗੜ੍ਹ ਪੁਲਿਸ ਨੂੰ ਜਿਹੜਾ ਹੈਗਾ ਵੰਗਾਰਿਆ ਕਿਉਂਕਿ ਆਪਦੇ ਹੱਕ ਮੰਗ ਰਹੇ ਸੀ ਕਿਤੇ ਅੱਡ ਨਹੀਂ ਕੰਧ ਟੱਪਣਾ ਨਹੀਂ ਲੋੜ ਨਹੀਂ ਪੈਂਦੀ ਕਿਉਂਕਿ ਹਨਾ ਆਪਣਾ ਆਪ ਦਾ ਗੇਟ ਆ ਆਪਦਾ ਹੋਸਟਲ ਆ ਇੱਥੋਂ ਹੀ ਹੋਸਟਲ ਜਾਣਾ ਦਿਖਾ ਦੇਵੋ ਕੋਈ ਇਦਾਂ ਨੂੰ ਮਾੜਾ ਥੜਾ ਅੱਜ ਇੱਥੋਂ ਆ ਰਹੀਆਂ ਕੁੜੀਆਂ ਦੋ ਨੰਬਰ ਹੋਸਟਲ ਆ ਇੱਥੇ ਇਹਦਾ ਕਿੰਨਾ ਨੰਬਰ ਕਮਰਾ ਕਿੰਨਾ ਨੰਬਰ ਮੇਰਾ ਦੋ ਨੰਬਰ ਹੋਸਟਲ ਹੈ ਆ ਕਿੰਨਾ ਨੰਬਰ ਬਲਾਕ ਬੀ ਬਲਾਕ ਹੈ ਬੀ ਬਲਾਕ ਦੇ ਵਿੱਚ ਸੋ ਇੱਥੇ ਹੀ ਜਾਣਾ ਸੀਗਾ ਸੋ ਇੱਥੇ ਜਿਹੜਾ ਹੈਗਾ ਲਗਾਤਾਰ ਆਪਦੇ ਘਰੋਂ ਜੇ ਕਿਸੇ ਨੂੰ ਰੋਕਣੋਂ ਰੋਕੂਗਾ ਤਾਂ ਫਿਰ ਉਦਾਂ ਹੀ ਹੋਣਾ ਜਿਵੇਂ ਆਪਣਾ ਕਿਹਾ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਨੇ ਚੰਡੀਗੜ੍ਹ ਆਉਣ ਤੋਂ ਰੋਕ ਲਿਆ ਹੈ ਨਾ ਸੋ ਹਰਮਨ ਤੁਸੀਂ ਸਮਝਦਾ ਵੀਰੇ ਬਹੁਤ ਬੋਤਾਂ ਹਾਂਜੀ ਕੋਈ ਨਾ ਮੇਰੇ ਤੱਕ ਦਾ ਜੀ